ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ 18 ਮੱਘਰ 2021 ਬਿਕਰਮੀ ਬੀਬੀ ਤੇਜ ਕੌਰ ਦੇ ਗ੍ਰਹਿ ਪਿੰਡ ਬਣਵਾਲੀ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਗਰੀਬਾਂ ਉਤੇ ਸਦਾ ਦਿਆਲ, ਸ੍ਰੀ ਭਗਵਾਨ ਦਇਆ ਕਮਾਏਂਦਾ। ਜੁਗ ਜੁਗ ਵੇਖੇ ਗੁਰਮੁਖ ਅਨਮੁੱਲੜੇ ਲਾਲ, ਲੱਖ 84 ਖੋਜ ਖੁਜਾਏਂਦਾ। ਹਰ ਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਹੈ ਕਿ ਪਰਮੇਸ਼ਰ ਜਿਹੜਾ ਆ, ਜੁਗਾਂ ਜੁਗਾਂ ਤੋਂ ਆਪਣੇ ਜਿਹੜੇ ਗੁਰਮੁਖ ਆ, ਪਿਆਰੇ ਭਗਤ ਆ ਜਿਹੜੇ, ਉਹ ਪਰਮੇਸ਼ਰ ਜਿਹੜਾ ਵਾ, ਉਹ ਲੱਖ 84 ਵਿੱਚੋਂ ਵੀ ਖੋਜ ਕੇ ਉਹਨਾਂ ਦੇ ਉੱਤੇ ਹਮੇਸ਼ਾ ਹੀ ਦਇਆ ਮਿਹਰ ਕਰਦਾ ਆ। ਤੇ ਗਰੀਬ ਨਿਮਾਣੇ ਹੁੰਦੇ ਜਿਹੜੇ ਭਗਤ, ਜਿਹੜੇ ਹਮੇਸ਼ਾ ਹੀ ਪਰਮੇਸ਼ਰ ਦੇ ਓਟ ਆਸਰੇ ਵਿੱਚ ਰਹਿੰਦੇ ਆ, ਉਹਨਾਂ ਵਾਸਤੇ ਪਰਮੇਸ਼ਰ ਨੇ ਵਰਤਿਆ ਕਿ ਉਹ ਗਰੀਬ ਨਿਮਾਣੇ ਭਗਤ ਜਿਹੜੇ ਮੇਰੇ, ਉਹ ਅਨਮੁੱਲੜੇ ਲਾਲ ਹੁੰਦੇ ਆ। ਜਿਨ੍ਹਾਂ ਦੇ ਅੰਦਰ ਬਖਸ਼ੇ ਪਿਆਰਾ ਨਾਮ, ਬਾਣੀ ਧੁਰ ਦੀ ਆਪ ਸਮਝਾਏਂਦਾ। ਤੇ ਫਿਰ ਪਰਮੇਸ਼ਰ ਲੱਖ 84 ਚੋਂ ਲੱਭ ਕੇ ਵੀ ਉਹਨਾਂ ਨੂੰ ਆਪਣੀ ਹਰ ਬਾਣੀ ਨਾਲ ਜੋੜ ਲੈਂਦਾ ਤੇ ਆਪਣਾ ਪਿਆਰਾ ਨਾਮ ਜਿਹੜਾ ਪਰਮੇਸ਼ਰ ਜਿਹੜਾ ਉਹ ਉਹਨਾਂ ਦੇ ਅੰਦਰ ਪਾ ਦਿੰਦਾ। ਕਾਇਆ ਖੇੜਾ ਭਾਗ ਲਗਾਵੇ, ਮੰਦਰ ਗ੍ਰਾਮ 3.5 ਹੱਥ ਅੰਦਰ ਸੋਭਾ ਪਾਏਂਦਾ। ਤੇ ਫਿਰ ਪਰਮੇਸ਼ਰ ਜਿਹੜਾ ਆ, ਉਹਨਾਂ ਦਾ ਕਾਇਆ ਮੰਦਰ ਜਿਹੜਾ ਗ੍ਰਾਮ ਆ, ਇਹ ਸਾਡਾ ਪੰਜ ਤੱਤ ਦਾ ਸਰੀਰ ਆ, ਇਹਦੇ ਵਿੱਚ ਉਹ ਕੀ ਕਰ ਦਿੰਦਾ, ਆਪਣਾ ਆਸਣ ਲਾ ਲੈਂਦਾ। ਜਦੋਂ ਉਹਦੇ ਤੇ ਆਸਣ ਲਾ ਲੈਂਦਾ ਤੇ ਫਿਰ ਉਹਨੂੰ ਮਾਣ ਵਡਿਆਈ ਮਿਲਦੀ ਆ ਉਸ ਜਨ ਭਗਤ ਨੂੰ। ਇਹ ਸਾਡਾ ਜਿਹੜਾ ਤਿੰਨ ਹੱਥ ਜਿਹੜਾ ਹੈਗਾ ਆ, ਇਹ ਸਰੀਰ ਆ, ਜਿਹਦੇ ਵਿੱਚ ਪਰਮੇਸ਼ਰ ਸਾਡੀ ਆਤਮਾ ਤੇ ਜਦੋਂ ਬੈਠਦਾ ਆ, ਬਿਰਾਜਮਾਨ ਹੁੰਦਾ ਆ, ਤੇ ਫਿਰ ਆਪਾਂ ਵੀ ਕੀ ਹੁੰਦਾ, ਪਰਮੇਸ਼ਰ ਵੀ ਸੁਭਾਏਮਾਨ ਹੁੰਦਾ ਤੇ ਸਾਡੀ ਵੀ ਇਸ ਮਾਤ ਲੋਕ ਵਿੱਚ ਵਡਿਆਈ ਹੁੰਦੀ ਹੈ।
ਨਾਮ ਪਿਆਲਾ ਅੰਮ੍ਰਿਤ ਦੇਵੇ ਜਾਮ, ਕੂੜਾ ਰਸ ਸਰਬ ਮੁਕਾਇਂਦਾ। ਤੇ ਜਦੋਂ ਪਰਮੇਸ਼ਰ ਸਾਡੇ ਅੰਦਰ ਬੈਠ ਜਾਂਦਾ, ਸਾਡੀ ਆਤਮਾ ਤੇ ਉਹਦਾ ਜਗ੍ਹਾ ਬਣ ਜਾਂਦੀ ਹੈ, ਉੱਥੇ ਉਹਦਾ ਨਿਵਾਸ ਹੋ ਜਾਂਦਾ, ਤੇ ਫਿਰ ਸਾਡੇ ਵਿੱਚੋਂ ਜਿੰਨੇ ਵੀ ਕੂੜ ਵਿਕਾਰ ਦੇ ਰਸ ਆ, ਉਹ ਸਾਰੇ ਜਿਹੜੇ ਉਹ ਖਤਮ ਹੋ ਜਾਂਦੇ ਆ ਤੇ ਅਸੀਂ ਅੰਮ੍ਰਿਤ ਨਾਮ ਦਾ ਠੰਡਾ ਸੀਤ ਪ੍ਰਸਾਦ ਜਿਹੜਾ ਉਹਦਾ ਜਾਮ ਪੀ ਲੈਂਦੇ ਆ। ਉਹ ਸਿਰਫ ਉਹੀ ਪੀ ਸਕਦੇ ਜਿਹੜੇ ਪਰਮੇਸ਼ਰ ਦੇ ਗੁਰਮੁਖ ਹੈ, ਅਨਮੁੱਲੜੇ ਲਾਲ ਆ। ਨਾਦ ਅਨਾਦੀ ਸੁਣਾਏ ਸੱਚੀ ਧੁਨਕਾਰ, ਅਨਹਦ ਰਾਗ ਆਪ ਅਲਾਇੰਦਾ। ਤੇ ਫਿਰ ਉਹ ਗੁਰਮੁਖ ਜਿਹੜੇ ਪਰਮੇਸ਼ਰ ਦੇ ਅਨਮੁੱਲੜੇ ਲਾਲ ਆ, ਉਹਨਾਂ ਨੂੰ ਹਮੇਸ਼ਾ ਹੀ ਪਰਮੇਸ਼ਰ ਦੀ ਧੁਨਕਾਰ ਹੀ ਸੁਣਾਈ ਦਿੰਦੀ ਹੈ। ਉਹ ਹਮੇਸ਼ਾ ਹੀ ਅੰਦਰੋਂ ਪਰਮੇਸ਼ਰ ਨਾਲ ਜੁੜੇ ਰਹਿੰਦੇ ਆ ਤੇ ਉਹਦੇ ਹੀ ਲਿਵ ਵਿੱਚ ਲੱਗੇ ਰਹਿੰਦੇ ਆ। ਕੂੜੀ ਕਿਰਿਆ ਜਗਤ ਮੇਟੇ ਤ੍ਰਿਸ਼ਨਾ ਪੀਣ ਖਾਣ, ਧੀਰਜ ਸਤ ਸੰਤੋਖ ਇਕ ਦ੍ਰਿੜਾਇਂਦਾ। ਤੇ ਫਿਰ ਉਹ ਜਿਹੜੇ ਗੁਰਮੁਖ ਪਿਆਰੇ, ਉਹਨਾਂ ਦੇ ਵਿੱਚੋਂ ਕੂੜ ਵਿਕਾਰ ਜਿਹੜੇ ਜਗਤ ਦੇ ਤ੍ਰਿਸ਼ਨਾ ਆ, ਸਾਡੀਆਂ ਜਿਹੜੀਆਂ ਮਨੋਕਾਮਨਾਵਾਂ, ਉਹ ਸਾਰੀਆਂ ਖਤਮ ਹੋ ਜਾਂਦੀਆਂ ਤੇ ਅਸੀਂ ਕੀ ਆ, ਸਤੋ ਗੁਣ ਚ ਆ ਜਾਂਦੇ ਆ, ਧੀਰਜ ਚ ਆ ਜਾਂਦੇ ਆ, ਸਰਬ ਸੰਤੋਖ ਹੋ ਜਾਂਦਾ ਸਾਨੂੰ। ਸੱਚ ਦਵਾਰੇ ਦਰਗਾਹ ਸਾਚੀ ਦੇਵੇ ਮਾਣ, ਸਿਰ ਸਮਰੱਥ ਆਪਣਾ ਹੱਥ ਟਿਕਾਏਂਦਾ। ਤੇ ਫਿਰ ਉਹ ਪਰਮੇਸ਼ਰ ਦੀ ਸੱਚੀ ਦਰਗਾਹ ਦੇ ਵਿੱਚ ਸਾਨੂੰ ਕੀ ਮਿਲਦੀ? ਮਾਣ ਵਡਿਆਈ ਮਿਲਦੀ, ਕਿਉਂਕਿ ਉੱਥੇ ਸਾਡੇ ਦੇ ਸਿਰ ਦੇ ਉੱਤੇ ਪਰਮੇਸ਼ਰ ਦਾ ਹੱਥ ਹੁੰਦਾ ਹੈ। ਗੁਰਮੁਖ ਮੁਗਧ ਲੇਖੇ ਲਾਏ ਬਾਲ ਇਆਣ, ਚਰਨ ਪ੍ਰੀਤੀ ਤੋੜ ਨਿਭਾਏਂਦਾ। ਤੇ ਪਰਮੇਸ਼ਰ ਪਿਆਰਾ ਜਿਹੜਾ ਹੈ ਉਹ ਸਾਡੇ ਨਾਲ ਫਿਰ ਉਹ ਭਾਵੇਂ ਗੁਰਮੁਖ ਵੀ ਜਿਹੜੇ ਹੈਗੇ ਆ, ਉਹਨਾਂ 'ਚ ਕੁਛ ਕਮੀਆਂ ਵੀ ਹੋਣਗੀਆਂ, ਚਾਹੇ ਬਾਲ ਇਆਣੇ ਸਮਝ ਕੇ ਵੀ ਉਹਨਾਂ ਦੇ ਜਿਹੜੇ ਪੂਰਵ ਜਨਮਾਂ ਦੇ ਲੇਖੇ ਜੋਖੇ ਜਿਹੜੇ ਉਹਨਾਂ ਨੂੰ ਆਪਣੇ ਖਤਮ ਕਰ ਦਿੰਦਾ ਤੇ ਉਹਨਾਂ ਦੇ ਨਾਲ ਇਹੋ ਜਿਹੀ ਪ੍ਰੀਤੀ ਲਾ ਲੈਂਦਾ ਕਿ ਜਿਹੜੀ ਹਮੇਸ਼ਾ ਹੀ ਉਹ ਤੋੜ ਨਿਭਾਉਂਦਾ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਜੁਗ ਜੁਗ ਆਪਣਾ ਖੇਲ ਖਿਲਾਏਂਦਾ। ਤੇ ਪਰਮੇਸ਼ਰ ਜਿਹੜਾ ਹੈ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੇ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਜਿਹੜਾ ਖੇਲ ਆ ਜੁਗਾਂ ਜੁਗਾਂ ਤੋਂ ਚੱਲ ਰਿਹਾ ਹੈ। ਗਰੀਬ ਨਿਮਾਣਿਆ ਸਿਰ ਰੱਖੇ ਹੱਥ, ਸਾਹਿਬ ਸੁਆਮੀ ਵੱਡ ਵਡਿਆਈ ਆ, ਕਲਯੁਗ ਅਗਨੀ ਵਿੱਚੋਂ ਲਏ ਰੱਖ, ਤੱਤੀ ਵਾ ਨਾ ਲੱਗੇ ਰਾਈਆ। ਤੇ ਫਿਰ ਉਹ ਗਰੀਬ ਨਿਮਾਣੇ ਕਿਹੜੇ? ਜਿਹੜੇ ਪਰਮੇਸ਼ਰ ਦੀ ਓਟ ਆਸਰੇ 'ਚ ਰਹਿੰਦੇ ਆ, ਹਮੇਸ਼ਾ ਹੀ ਉਹਦੇ ਚਰਨੋਦਕ ਦਾ ਜਾਮ ਪੀਂਦੇ ਆ, ਹਮੇਸ਼ਾ ਉਹਦੇ ਚਰਨਾਂ 'ਚ ਰਹਿੰਦੇ ਆ, ਕਦੀ ਉਹਦੇ ਚਰਨਾਂ 'ਚ ਆ ਕੇ ਆਪਣਾ ਸੀਸ ਜਿਹੜਾ ਹਮੇਸ਼ਾ ਉਹਨਾਂ ਦੇ ਚਰਨਾਂ 'ਚ ਰੱਖਦੇ ਆ, ਕਦੀ ਉਠਾਉਂਦੇ ਨਹੀਂ, ਕਿਉਂਕਿ ਜਿਹੜਾ ਸਾਡਾ ਸੀਸ ਆ, ਜਦੋਂ ਸਾਡਾ ਸੀਸ ਉੱਠਦਾ ਆ ਤੇ ਇਹਦਾ ਮਤਲਬ ਆਪਾਂ ਹੰਕਾਰ 'ਚ ਗੱਲ ਕਰ ਰਹੇ ਹੁੰਦੇ ਆ। ਤੇ ਹਮੇਸ਼ਾ ਹੀ ਉਹ ਗਰੀਬ ਨਿਮਾਣੇ ਜਿਹੜੇ ਪਰਮੇਸ਼ਰ ਦੇ ਚਰਨਾਂ 'ਚ ਰਹਿੰਦੇ ਆ, ਪਰਮੇਸ਼ਰ ਵੀ ਉਹਨਾਂ ਨੂੰ ਹਮੇਸ਼ਾ ਹੀ ਇਸ ਮਾਤ ਲੋਕ 'ਚ ਵਡਿਆਈ ਦਿਵਾਉਂਦਾ ਆ। ਤੇ ਉਹਨਾਂ ਦੇ ਵਿੱਚੋਂ ਜਿਹੜੇ ਕਲਯੁਗ ਦੇ ਵਿਕਾਰ ਆ, ਸੰਤਾਪ ਆ, ਜਿਹੜੇ ਸਾਨੂੰ ਹਮੇਸ਼ਾ ਹੀ ਜਲਾਉਂਦੇ ਰਹਿੰਦੇ ਆ, ਅਸੀਂ ਉਸ ਅਗਨੀ ਵਿੱਚ ਜਲਦੇ ਰਹਿੰਦੇ ਆ, ਉਹਨਾਂ ਦੇ ਵਿੱਚ ਪਰਮੇਸ਼ਰ ਸਾਨੂੰ ਉਸ ਤੱਤੀ ਵਾ ਤੋਂ ਜਿਹੜਾ ਬਚਾ ਕੇ ਰੱਖਦਾ ਹੈ।
ਆਪਣੇ ਮਿਲਨ ਦੀ ਬਖਸ਼ ਦੇਵੇ ਅੱਖ, ਘਰ ਬੈਠਿਆਂ ਦੂਰ ਦੁਰਾਡਾ ਨਜ਼ਰੀ ਆਈ ਆ। ਤੇ ਜਦੋਂ ਉਸ ਗੁਰਮੁਖ ਦੀ ਪਰਮੇਸ਼ਰ ਦੇ ਨਾਲ ਮਿਲਣੀ ਹੋ ਜਾਂਦੀ ਹੈ ਤੇ ਉਹਦੀ ਆਤਮਾ ਤੇ ਪਰਮੇਸ਼ਰ ਦਾ ਵਾਸ ਹੋ ਜਾਂਦਾ, ਫਿਰ ਆਤਮਾ ਤੇ ਪਰਮਾਤਮਾ ਇੱਕ ਹੋ ਜਾਂਦੇ ਆ। ਫਿਰ ਉਹਨੂੰ ਹਰ ਪਾਸਿਓਂ, ਭਾਵੇਂ ਦੂਰ ਭਾਵੇਂ ਨੇੜੇ, ਹਰ ਪਾਸੇ ਉਹਨੂੰ ਪਰਮੇਸ਼ਰ ਜਿਹੜਾ ਨੇੜੇ ਹੀ ਨਜ਼ਰੀ ਆਉਂਦਾ। ਪੂਰਬ ਜਨਮ ਦਾ ਝੋਲੀ ਪਾਵੇ ਹੱਕ, ਮਿਹਰਬਾਨ ਹੋ ਸਹਾਈ ਆ। ਤੇ ਫਿਰ ਪਰਮੇਸ਼ਰ ਜਿਹੜੇ ਉਹਦੇ ਲੈਣੇ ਦੇਣੇ ਉਹਦੀ ਝੋਲੀ 'ਚ ਪਾ ਦਿੰਦੇ ਆ ਤੇ ਉਹਦੇ ਤੇ ਹਮੇਸ਼ਾ ਹੀ ਆਪਣਾ ਮਿਹਰ ਭਰਿਆ ਹੱਥ ਰੱਖਦੇ ਆ। ਅਗਲਾ ਮਾਰਗ ਦੇਵੇ ਦੱਸ, ਅੰਤਰ ਆਤਮ ਕਰ ਪੜ੍ਹਾਈ ਆ। ਗੁਰਮੁਖ ਤੂੰ ਮੇਰੇ ਮੈਂ ਤੇਰੇ ਵਸ, ਨਾਤਾ ਧੁਰ ਦਾ ਲਏ ਬੰਧਾਈ ਆ। ਤੇ ਫਿਰ ਪਰਮੇਸ਼ਰ ਉਹਨਾਂ ਦੇ ਨਾਲ ਕੀ ਕਰਦਾ, ਗੁਰਮੁਖ ਪਿਆਰਿਆਂ ਦੇ ਨਾਲ ਉਹਨਾਂ ਨੂੰ ਆਪਣੇ ਮਿਲਣ ਦਾ ਰਸਤਾ ਦੱਸ ਦਿੰਦਾ ਹੈ ਕਿ ਮਿਲਣ ਦਾ ਰਸਤਾ ਕੀ ਹੈ, ਕਿ ਉਹ ਕਹਿੰਦੇ ਕਿ ਪਰਮੇਸ਼ਰ ਤੇਰੇ ਅੰਦਰ ਹੀ ਆ, ਇਹ ਪੰਜ ਤੱਤ ਦਾ ਸਰੀਰ ਆ, ਇਹਨੂੰ ਵਿਕਾਰਾਂ ਤੋਂ ਰਹਿਤ ਕਰੋ ਅਤੇ ਆਪਣੀ ਆਤਮਾ ਤੇ ਪਰਮੇਸ਼ਰ ਦਾ ਵਾਸ ਕਰੋ। ਇਹ ਸਾਰੀ ਪੜ੍ਹਾਈ ਜਿਹੜੀ ਉਹ ਪਰਮੇਸ਼ਰ ਦੀ ਕਿਰਪਾ ਨਾਲ ਹੀ ਸਾਨੂੰ ਸਮਝ ਚ ਆਉਂਦੀ ਆ। ਤੇ ਫਿਰ ਪਰਮੇਸ਼ਰ ਜਿਹੜਾ ਉਹ ਗੁਰਮੁਖ ਨੂੰ ਕੀ ਕਹਿੰਦਾ ਕਿ ਤੂੰ ਮੇਰੇ ਵੱਸ ਤੇ ਮੈਂ ਤੇਰੇ ਵੱਸ, ਇਹ ਦੋਨਾਂ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਜਾਂਦਾ। ਆਤਮਾ ਤੇ ਜਦੋਂ ਪਰਮਾਤਮਾ ਦਾ ਵਾਸ ਹੋ ਜਾਂਦਾ ਤੇ ਦੋਵੇਂ ਇੱਕ ਮਿੱਕ ਹੋ ਜਾਂਦੇ ਆ, ਗੁਰ ਚੇਲਾ ਦੋਨੇ ਬਰਾਬਰ ਹੋ ਜਾਂਦੇ ਆ। ਤੇ ਫਿਰ ਉਹਦੇ ਨਾਲ ਹਮੇਸ਼ਾ ਦਾ ਨਾਤਾ, ਧੁਰ ਦਾ ਨਾਤਾ ਜਿਹੜਾ ਉਹਦੇ ਨਾਲ ਉਹ ਪੱਕਾ ਜੋੜ ਲੈਂਦਾ ਪਰਮੇਸ਼ਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਦ ਦੇਵਨ ਹਾਰ ਵਡਿਆਈ ਆ। ਤੇ ਇਹ ਪਰਮੇਸ਼ਰ ਕਿਰਪਾ ਕਰੇ, ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਉਹਦੀ ਕਿਰਪਾ ਦੇ ਨਾਲ ਹੀ ਪਰਮੇਸ਼ਰ ਜਿਹੜਾ ਉਹ ਸਭ ਨੂੰ ਵਡਿਆਈ ਦਿੰਦਾ। ਗਰੀਬ ਨਿਮਾਣਿਆ ਬਖਸ਼ੇ ਓਟ, ਪੁਰਖ ਅਕਾਲ ਦਇਆ ਕਮਾਈ ਆ। ਕੂੜੀ ਕਿਰਿਆ ਅੰਦਰੋਂ ਕੱਢੇ ਖੋਟ, ਸੱਤ ਸੱਚ ਵਿੱਚ ਸਮਾਈ ਆ। ਤੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਉਹ ਗਰੀਬ ਨਿਮਾਣੇ ਜਿਹੜੇ ਪਰਮੇਸ਼ਰ ਦੇ ਚਰਨਾਂ ਵਿੱਚ ਰਹਿੰਦੇ ਆ, ਪਰਮੇਸ਼ਰ ਹਮੇਸ਼ਾ ਹੀ ਉਹਨਾਂ ਤੇ ਕੀ ਕਰਦਾ, ਦਇਆ ਕਮਾਉਂਦਾ ਤੇ ਉਹਨਾਂ ਦੇ ਵਿੱਚੋਂ ਇਹ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਇਹ ਸਾਰਾ ਉਹ ਖਤਮ ਕਰ ਦਿੰਦਾ। ਤੇ ਫਿਰ ਉਹ ਜਿਹੜਾ ਗੁਰਮੁਖ ਆ ਉਹ ਵੀ ਸੱਤ ਵਿੱਚ ਹੋ ਜਾਂਦਾ ਤੇ ਪਰਮੇਸ਼ਰ ਹਮੇਸ਼ਾ ਅੱਗੇ ਹੀ ਸੱਚ ਆ, ਫਿਰ ਸੱਤ ਜਿਹੜਾ ਸੱਚ ਦੇ ਵਿੱਚ ਸਮਾ ਜਾਂਦਾ। ਹਉਮੈ ਹੰਗਤਾ ਕੱਢੇ ਰੋਗ, ਧੁਰ ਸੰਜੋਗ ਆਪ ਮਿਲਾਈ ਆ। ਤੇ ਫਿਰ ਉਹ ਗੁਰਮੁਖ ਜਿਹੜੇ ਉਹਨਾਂ ਦੇ ਵਿੱਚ ਹਉਮੈ ਨਾਂ ਦਾ ਕੋਈ ਰੋਗ ਜਿਹੜਾ ਉਹ ਨਹੀਂ ਰਹਿ ਜਾਂਦਾ ਤੇ ਪਰਮੇਸ਼ਰ ਦੇ ਨਾਲ ਉਹਨਾਂ ਦਾ ਹਮੇਸ਼ਾ ਲਈ ਮਿਲਾਪ ਹੋ ਜਾਂਦਾ। ਨਾਮ ਨਿਧਾਨਾ ਸੁਣਾਏ ਸ਼ਲੋਕ, ਗੁਰ ਸ਼ਬਦੀ ਆਪ ਪੜ੍ਹਾਈ ਆ। ਆਤਮ ਪਰਮਾਤਮ ਮਿਲਾਏ ਜੋਤ, ਜੋਤੀ ਜੋਤ ਵਿੱਚ ਸਮਾਈ ਆ। ਤੇ ਫਿਰ ਪਰਮੇਸ਼ਰ ਦੇ ਨਾਲ ਜਦੋਂ ਮੇਲ ਹੋ ਜਾਂਦਾ, ਪਰਮੇਸ਼ਰ ਦਾ ਹੀ ਢੋਲਾ ਹਰ ਵੇਲੇ ਉਹ ਗਾਉਂਦਾ ਆ ਤੇ ਉਹਦੀ ਹਮੇਸ਼ਾ ਹੀ ਉਹ ਜੱਪਾ ਜਾਪ ਜਪਦਾ, ਹਮੇਸ਼ਾ ਹੀ ਉਹਦੇ ਅੰਦਰ ਪਰਮੇਸ਼ਰ ਦੀ ਲਿਵ ਰਹਿੰਦੀ ਆ। ਤੇ ਫਿਰ ਕੀ ਹੋ ਜਾਂਦਾ, ਪਰਮੇਸ਼ਰ ਦੇ ਨਾਲ ਜੋਤੀ ਕਹਿੰਦੇ ਜੋਤ ਵਿੱਚ ਸਮਾਈ ਆ। ਇਹ ਜੋਤੀ ਸਾਡੀ ਆਤਮਾ ਆ, ਇਹ ਜੋਤ ਵਿੱਚ ਕੀ ਅਕਾਲ ਪੁਰਖ ਦੇ ਵਿੱਚ ਸਮਾ ਜਾਂਦੀ ਆ।
ਝਗੜਾ ਮਿਟ ਜਾਏ ਵਰਨ ਗੋਤ, ਜਾਤ ਪਾਤ ਵੰਡ ਨਾ ਕੋਈ ਵੰਡਾਈਆ। ਤੇ ਫਿਰ ਉਹ ਕਹਿੰਦੇ ਗੁਰੂ ਤੇ ਚੇਲਾ ਦੋਨੋਂ ਬਰਾਬਰ ਹੀ ਹੋ ਜਾਂਦੇ ਆ। ਉਹਨੂੰ ਵੀ ਸਾਰੇ ਵਰਨ ਵਰਨ ਜਿੰਨੇ ਵੀ ਆ, ਸਾਰਿਆਂ ਦੇ ਵਿੱਚ ਇੱਕ ਲੋਕ ਜਿਹੜੇ ਸਾਰੇ ਉਹ ਬਰਾਬਰ ਹੀ ਨਜ਼ਰ ਆਉਂਦੇ ਆ। ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਨਜ਼ਰ ਨਹੀਂ ਆਉਂਦਾ। ਸਾਰੇ ਪਰਮੇਸ਼ਰ ਦੀ ਸ੍ਰਿਸ਼ਟੀ ਆ, ਉਹਨੂੰ ਸਾਰੇ ਇੱਕੋ ਜਿਹੇ ਨਜ਼ਰ ਆਉਣ ਲੱਗ ਜਾਂਦੇ ਜਿੱਦਾਂ ਪਰਮੇਸ਼ਰ ਨੂੰ ਨਜ਼ਰ ਆਉਂਦੇ ਆ। ਤੇ ਫਿਰ ਉੱਥੇ ਜਾਤ ਪਾਤ ਦੀ ਕੋਈ ਡਿਫਰੈਂਸਸ ਨਹੀਂ ਰਹਿ ਜਾਂਦੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਕੱਟਣ ਹਾਰਾ, ਹਉਮੈ ਰੋਗ ਦੂਈ ਦਵੈਤੀ ਡੇਰਾ ਢਾਈਆ। ਤੇ ਫਿਰ ਸਾਡੇ ਵਿੱਚ ਆਪਸ ਵਿੱਚ ਭੇਦਭਾਵ ਜਿਹੜੇ ਆਪਾਂ ਉਹ ਸਾਰੇ ਜਿਹੜੇ ਖਤਮ ਹੋ ਜਾਂਦੇ ਆ ਕਿ ਜਦੋਂ ਆਪਾਂ ਇੱਕ ਗੁਰਮੁਖ ਬਣ ਜਾਂਦੇ ਹਾਂ। ਜਦੋਂ ਗੁਰਮੁਖ ਬਣ ਜਾਂਦੇ ਆ ਤਾਂ ਸਾਡੇ ਵਿੱਚ ਹਉਮੈ ਰੋਗ ਵੀ ਉਹ ਪਰਮੇਸ਼ਰ ਹੀ ਉਹਦੀ ਕਿਰਪਾ ਦੇ ਨਾਲ ਹੀ ਖਤਮ ਹੋ ਜਾਂਦਾ ਹੈ। ਗਰੀਬ ਨਿਵਾਣਿਆ ਦੇਵੇ ਚਰਨ ਸਹਾਰਾ, ਸਤਿਗੁਰ ਪੂਰਾ ਦਇਆ ਕਮਾਇਂਦਾ, ਭਵਜਲ ਕਰੇ ਪਾਰ ਕਿਨਾਰਾ, ਮੰਝਧਾਰ ਨਾ ਕੋਈ ਰੜਾਇਂਦਾ। ਤੇ ਫਿਰ ਉਹ ਗਰੀਬ ਨਿਮਾਣੇ ਜਿਹੜੇ ਪਰਮੇਸ਼ਰ ਦੀ ਓਟ ਆਸਰੇ 'ਚ ਰਹਿੰਦੇ ਆ, ਪਰਮੇਸ਼ਰ ਉਹਨਾਂ ਤੇ ਹਮੇਸ਼ਾ ਹੀ ਦਇਆ ਕਰਦਾ। ਤੇ ਇਹ ਜਿਹੜਾ 84 ਦਾ ਹੈਗਾ, ਜਿਹੜਾ ਭਵਜਲ ਆ, ਉਹਦੇ ਵਿੱਚੋਂ ਪਰਮੇਸ਼ਰ ਜਿਹੜਾ ਉਹਨੂੰ ਬੰਨੇ ਲਾ ਦਿੰਦਾ, ਪਾਰ ਕਰਾ ਦਿੰਦਾ, ਉਹਨੂੰ ਅੱਧ ਵਿਚਾਲੇ ਨਹੀਂ ਰਹਿਣ ਦਿੰਦਾ। ਸਾਚਾ ਮੰਦਰ ਬਖਸ਼ੇ ਇੱਕ ਦਵਾਰਾ, ਜਿਸ ਗ੍ਰਹਿ ਆਪਣਾ ਡੇਰਾ ਲਾਇਂਦਾ। ਤੇ ਫਿਰ ਪਰਮੇਸ਼ਰ ਉਹਨੂੰ ਕਿਹੜਾ ਕੀ ਕਹਿੰਦਾ ਹੈ ਕਿ ਸਾਚਾ ਮੰਦਰ ਆ, ਜਿਹੜਾ ਸਾਡਾ ਸਰੀਰ ਆ, ਇਹ ਇੱਕ ਮੰਦਰ ਬਣ ਜਾਂਦਾ ਜਿਹਦੇ ਵਿੱਚ ਸਾਡੀ ਆਤਮਾ ਆ ਤੇ ਉਹਦੇ ਤੇ ਪਰਮੇਸ਼ਰ ਆਪਣਾ ਡੇਰਾ ਲਾ ਲੈਂਦਾ। ਦੀਵਾ ਬਾਤੀ ਜਗੇ ਅਗੰਮ ਅਪਾਰਾ, ਜੋਤੀ ਜੋਤ ਜੋਤ ਰੁਸ਼ਨਾਇਂਦਾ। ਤੇ ਫਿਰ ਸਾਡੀ ਆਤਮਾ ਤੇ ਪਰਮੇਸ਼ਰ ਜਿਹੜਾ ਜੋਤ ਸਰੂਪ ਆ, ਉਹਦਾ ਵਾਸ ਹੋ ਜਾਂਦਾ। ਫਿਰ ਉਹ ਦੀਆ ਬਾਤੀ ਜਿਹੜੀ ਹੈ, ਉਹ ਜਿਹੜੀ ਦੂਸਰੀ ਆ, ਉਹਦੀ ਉਹ ਨਹੀਂ ਹੁੰਦੀ ਹੈ, ਪਰਮੇਸ਼ਰ ਦਾ ਜੋਤ ਹੁੰਦੀ ਹੈ, ਸਰੂਪ ਹੁੰਦਾ ਉਹਦਾ, ਉਹਦਾ ਨੂਰ ਹੁੰਦਾ ਹੈ, ਉਹਦੀ ਜੋਤ ਦਾ ਜਿਹੜਾ ਹੈ ਰੋਸ਼ਨੀ ਹੋ ਜਾਂਦੀ ਹੈ ਕਿ ਸਾਨੂੰ ਆਤਮਿਕ ਗਿਆਨ ਹੋ ਜਾਂਦਾ। ਸਾਚੀ ਸਖੀਆਂ ਮੰਗਲ ਚਾਰਾ, ਗੀਤ ਗੋਬਿੰਦ ਅਲਾਇਂਦਾ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਵੇਖ ਵਖਾਇਂਦਾ। ਤੇ ਫਿਰ ਸਾਡੇ ਅੰਦਰ ਬਾਹਰ ਕੀ ਹੋ ਜਾਂਦਾ? ਸਾਚੀ ਸਖੀਆਂ ਮੰਗਲ ਚਾਰਾ, ਕਿ ਪਰਮੇਸ਼ਰ ਹੀ ਹਰ ਪਾਸੇ ਸਾਨੂੰ ਨਜ਼ਰ ਆਉਂਦਾ। ਫਿਰ ਅਸੀਂ ਹਮੇਸ਼ਾ ਹੀ ਖੁਸ਼ੀਆਂ ਦੇ ਵਿੱਚ ਉਹਦੇ ਆਉਣ ਦੇ, ਉਹਦੇ ਹਰ ਵੇਲੇ ਦਰਸ਼ਨ ਕਰਨ ਦੇ ਵਿੱਚ ਹਮੇਸ਼ਾ ਹੀ ਆਪਾਂ ਉਹਦੀ ਲਿਵ 'ਚ ਲੱਗੇ ਰਹਿੰਦੇ ਹਾਂ, ਖੁਸ਼ ਰਹਿੰਦੇ ਹਾਂ। ਫਿਰ ਸਾਨੂੰ ਦੁਨੀਆ ਦੇ ਵਿਕਾਰ ਜਿਹੜੇ ਉਹ ਪਰੇਸ਼ਾਨ ਨਹੀਂ ਕਰਦੇ, ਕੋਈ ਸਾਨੂੰ ਤੰਗੀ ਨਹੀਂ ਆਉਂਦੀ, ਕਿਉਂਕਿ ਸਾਨੂੰ ਹਰ ਵੇਲੇ ਪਰਮੇਸ਼ਰ ਹੀ ਨਜ਼ਰ ਆਉਂਦਾ। ਤੇ ਜਿੱਥੇ ਪਰਮੇਸ਼ਰ ਹੋਏਗਾ, ਉੱਥੇ ਮੰਗਲਾਚਾਰ ਹੀ ਹੋਏਗਾ। ਇਹ ਸਾਰਾ ਕੁਝ ਪਰਮੇਸ਼ਰ ਜਿਹੜਾ ਉਹਦੀ ਕਿਰਪਾ ਦੇ ਨਾਲ ਹੁੰਦਾ, ਕਿਉਂਕਿ ਉਹ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ। ਇਹ ਆਪਣੇ ਸੱਚੇ ਗੁਰਮੁਖ ਨੂੰ ਹੀ ਇਹ ਸਾਰਾ ਕੁਝ ਉਹ ਵਿਖਾਉਂਦਾ ਆ ਤੇ ਉਹਦਾ ਉਹ ਭੇਦ ਖੁਲਾਉਂਦਾ ਆ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ।